ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੌੜੀ। ਅਕਲ ਕਲਾ ਨਹਿ ਪਾਈਐ ਪ੍ਰਭ ਅਲਖ ਅਲੇਖੰ। ਖਾਟ ਦਰਸ਼ਨ ਭ੍ਰਮ ਤੇ ਫਿਰਹਿ ਨਹਿ ਮਿਲਿਐ ਭੇਖੰ। ਵਰਤ ਕਰੈ ਚੰਦਰਾਇਣਾ ਸੇ ਕਿਤੈ ਨ ਲੇਖੰ। ਵੇਦ ਪੜਹਿ ਸੰਪੂਰਨਾ ਤਤ ਸਾਰ ਨ ਪੇਖੰ। ਤਿਲਕ ਕੱਢਹਿ ਇਸਨਾਨ ਕਰ ਅੰਤਰ ਕਾਲੇਖੰ। ਇਹ ਕਾਲੇਖੰ ਇਕੱਠਾ ਹੀ ਪਾਠ ਉਚਾਰਨ ਕਰਨਾ, ਕਾਲੇਖੰ ਨਹੀਂ ਕਹਿਣਾ, ਅੰਤਰ ਕਾਲੇਖੰ। ਭੇਖੀ ਪ੍ਰਭੂ ਨਾ ਲੱਭਈ ਵਿਣ ਸੱਚੇ ਸਿੱਖੰ। ਭੇਖੀ ਪਦ ਤੇ ਯਮਕ ਲਾ ਦਿੰਨੀ। ਭੂਲਾ ਮਾਰਗ ਸੋ ਪਵੈ, ਭੂਲਾ ਮਾਰਗ ਸੋ ਪਵੈ ਜਿਸ ਧੁਰ ਮਸਤਕ ਲੇਖੰ। ਤਿਨ ਜਨਮ ਸਵਾਰਿਆ ਆਪਣਾ ਜੇਨ ਗੁਰ ਅੱਖੀ ਦੇਖੰ।
ਦੱਖਣੇ ਮਹੱਲਾ ਪੰਜਵਾ। ਸੋ ਨਿਵਾਹੂ ਗੱਡ ਜੋ ਚਲਾਊ ਨਾ ਥੀਐ।
ਸੋ ਨਿਵਾਹੂ ਗੱਡ, ਇੱਥੇ ਵਿਸਰਾਮ, ਜੋ ਚਲਾਊ ਨਾ ਥੀਐ।
ਕਾਰ ਕੂੜਾ ਵੀ ਛੱਡ ਸੰਮਲ ਸੱਚ ਧਣੀ।
ਸੰਮਲ, ਸੰਮਲ ਸੱਚ ਧਣੀ।
ਮਹੱਲਾ ਪੰਜਵਾ। ਹਬ ਮਸਾਣੀ ਜੋਤ।
ਹੱਬ ਸਮਾਣੀ ਜੋਤ, ਮਸਾਣੀ ਨਹੀਂ ਹੈ।
ਹਬ ਸਮਾਣੀ ਜੋਤ।
ਜਿਉ ਜਲ ਘਟਾਊ ਚੰਦਰਮਾ।
ਜਿਉ ਜਲ ਘਟਾਊ ਚੰਦਰਮਾ।
ਘਟਾਊ ਟੈਂਕਾ ਲਾ ਕੇ ਘਟਾਊ, ਢੱਡਾ ਨਹੀਂ ਬੋਲਣਾ। ਜਿਉ ਜਲ ਘਟਾਊ ਚੰਦਰਮਾ।
ਪ੍ਰਗਟ ਥੀਆ ਆਪ ਨਾਨਕ ਮਸਤਕ ਲਿਖਿਆ। ਮਹੱਲਾ ਪੰਜਵਾ। ਮੁਖ ਸੁਹਾਵੇ
ਨਾਮ ਚਾਉ, ਮੁਖ ਸੁਹਾਵੇ ਨਾਮ ਚਾਉ, ਆਠ ਪਹਿਰ ਗੁਣ ਗਾਉ।
ਮਹੱਲਾ ਪੰਜਵਾ। ਮੁਖ ਸੁਹਾਵੇ ਨਾਮ ਚਉ ਆਠ ਪਹਿਰ ਗੁਣ ਗਾਉ। ਨਾਨਕ ਦਰਗਹਿ ਮੰਨੀਐ ਮਿਲੀ ਨ ਥਾਵੇ ਥਾਉ। ਪੌੜੀ। ਬਾਹਰ ਭੇਖ ਨਾ ਪਾਈਐ।
ਹਾਂ, ਬਾਹਰ ਭੇਖ ਨਾ ਪਾਈਐ।
ਪ੍ਰਭ ਅੰਤਰ ਜਾਮੀ ਇਕਸ ਸੋ ਜੀਉ ਬਾਹਰੀ ਹਰ ਜੀਉ ਬਾਹਰੀ।
ਇਕਸ ਇੱਥੇ ਯਮਕ ਲਾ ਦੇਣੀ ਹੈ। ਹਰ ਜੀਉ ਬਾਹਰੀ, ਇੱਥੇ ਵਿਸਰਾਮ ਹੈ।
ਸਭ ਫਿਰੈ ਨਿਕਾਮੀ ਮਨ ਰਤਾ ਕੁਟੰਬ ਸਿਓ ਨਿਤ ਗਰਭ ਫਿਰਾਨੀ।
ਫਿਰਾਮੀ ਮੰਮੇ ਦੇ ਨਾਲ ਹੈ।
ਨਿਤ ਗਰਭ ਫਿਰਾਮੀ ਫਿਰਹਿ ਗੁਮਾਨੀ ਜਗ ਮਹਿ ਕਿਆ ਗਰਬਹਿ ਦਾਮੀ। ਚਲਦਿਆਂ ਨਾਲ ਨ ਚੱਲਈ ਖਿਨ ਜਾਇ ਬਿਲਾਮੀ। ਵਿਚਰਦੇ ਵਿਚਰਦੇ ਫਿਰਹਿ ਸੰਸਾਰ ਮਹਿ ਹਰ ਜੀ ਹੁਕਾਮੀ। ਕਰਮ ਖੁੱਲਾ ਗੁਰ ਪਾਇਆ
ਕਰਮ ਖੁੱਲਾ, ਇੱਥੇ ਠਮਕ, ਗੁਰ ਪਾਇਆ ਖੁੱਲਾ ਉਚਾਰਨ।
ਹਰ ਮਿਲਿਆ ਸੁਆਮੀ। ਜੋ ਜਨ ਹਰ ਕਾ ਸੇਵਕੋ ਹਰ ਤਿਸ ਕੀ ਕਾਮੀ।
ਦਖਣੇ ਮਹੱਲਾ ਪੰਜਵਾ। ਮੁਖੋ ਅਲਾਏ ਹੱਬ ਮਰਨ ਪਛਾਣੰਦੋ ਕੋਇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੁਖੋ ਅਲਾਏ ਹੱਬ ਮਰਨ, ਇੱਥੇ ਵਿਸਰਾਮ ਲਾਉਣਾ ਹੈ। ਪਛਾਣੰਦੋ ਕੋਏ, ਇਹ ਪਛਾਣੰਦੋ ਉਚਾਰਨ ਕਰਨਾ, ਪਛਾਣ ਦੋ ਨਹੀਂ ਕਹਿਣਾ ਹੈ। ਮੁਖੋਂ ਤਾਂ ਮਰਨ ਦੀ ਸਾਰੀ ਗੱਲ ਕਰਦਾ ਹੈ, ਕਰਦੇ ਹਨ, ਪਰ ਪਛਾਣਦਾ ਕੋਈ ਹੈ ਅਸਲ ਮਰਨਾ। ਪਛਾਣੰਦੋ ਕੋਏ।
ਮੁਖੋ ਅਲਾਏ ਹੱਬ ਮਰਨ ਪਛਾਣੰਦੋ ਕੋਇ। ਨਾਨਕ ਤਿਨਾ ਖਾਕ ਜਿਨਾ ਯਕੀਨਾ ਹਿੱਕ ਸਿਓ। ਮਹੱਲਾ ਪੰਜਵਾ। ਯਾਨ ਵਸੰਦੋ ਮੰਝ ਪਛਾਣੂ ਕੋ ਹੇਕੜੋ। ਤੈ ਤਨ ਪੜਦਾ ਨਾਹਿ।
ਹਾਂ, ਤੈ ਤਨ ਪੜਦਾ ਨਾ ਹੀ, ਪੜਦਾ ਪੋਲਾ ਬੋਲਣਾ।
ਨਾਨਕ ਜੈ ਗੁਰ ਭੇਟਿਆ। ਮਹੱਲਾ ਪੰਜਵਾ। ਮੱਤੜੀ ਕੰਡਕ ਆਹ ਪਾਵ ਧੋਵੰਦੋ ਪੀਵਸਾ।
ਹਾਂ, ਮੱਤੜੀ ਕਾਂਡਕ ਆਹ, ਇੱਥੇ ਵਿਸਰਾਮ ਹੈ। ਪਾਵ ਧੋਵੰਦੋ ਪੀਵਸਾ।
ਮੂ ਤਨ ਪ੍ਰੇਮ ਅਥਾਹ ਪਸਣ ਕੂ ਸੱਚਾ ਧਣੀ।
ਹਾਂ, ਪੱਸਣ ਕੂ ਸੱਚਾ ਧਣੀ।
ਪੌੜੀ। ਨਿਰਭਉ ਨਾਮ ਵਿਸਾਰਿਆ ਨਾਲ ਮਾਇਆ ਰਚਾ। ਆਵੈ ਜਾਏ ਭਵਾਈਐ ਬਹੁ ਜੋਨੀ ਨੱਚਾ।
ਹੈ ਨੱਚਾ ਰੱਚਾ ਕਸ ਕੇ।
ਬਚਨ ਕਰੇ ਤੈ ਖਿਸਕ ਜਾਏ ਬੋਲੇ ਸਭ ਕੱਚਾ। ਅੰਦਰਹੁ ਥੋਥਾ ਕੂੜਿਆਰ ਕੂੜੀ ਸਭ ਖਚਾ।
ਨਹੀਂ, ਖੱਚਾ, ਇਹ ਵੀ ਖੱਚਾ।
ਅੰਦਰੋਂ ਥੋਥਾ ਕੂੜਿਆਰ ਕੂੜੀ ਸਭ ਖੱਚਾ। ਵੈਰ ਕਰੇ ਨਿਰਵੈਰ ਨਾਲ ਝੂਠੇ ਲਾਲਚਾ।
ਲਾਲਚਾ ਪੋਲਾ ਬੋਲਣਾ, ਇਹਨੂੰ ਲਾਲਚਾ ਨਹੀਂ ਕਹਿਣਾ।
ਮਾਰਿਆ ਸੱਚੈ ਪਾਤ ਸਾਹ।
ਹਾਂ, ਮਾਰਿਆ ਸੱਚਾ ਪਾਤਸ਼ਾਹੀ।
ਮਾਰਿਆ ਸੱਚੈ ਪਾਤਸ਼ਾਹ ਵੇਖ ਧੁਰ ਕਰ ਮੱਚਾ।
ਵੇਖ ਧੁਰ ਕਰ, ਇੱਥੇ ਠਮਕ ਲਾ ਦੇਣੀ ਹੈ। ਮੱਚਾ ਵੱਖਰਾ ਨਖੇਰ ਕੇ ਪੜਨਾ ਹੈ, ਇਸ ਤਰ੍ਹਾਂ ਸੰਪਰਦਾ ਚ ਪਾਠ ਕਰਾਇਆ ਜਾਂਦਾ ਹੈ। ਦੂਸਰਾ ਕਰਮਚਾ ਹੈ, ਲਿਖਿਆ ਇਕੱਠਾ ਹੀ ਹੈ ਪਰ ਵੱਖਰਾ ਪਾਠ ਕਰਨਾ ਹੈ। ਮਾਰਿਆ ਸੱਚੈ ਪਾਤਸ਼ਾਹੀ, ਇੱਥੇ ਵਿਸਰਾਮ। ਵੇਖ ਧੁਰ ਕਰ ਮੱਚਾ।
ਮਾਰਿਆ ਸੱਚੈ ਪਾਤਸ਼ਾਹ ਵੇਖ ਧੁਰ ਕਰ ਮੱਚਾ। ਜਮਦੂਤੀ ਹੈ ਹੇਰਿਆ ਦੁਖ ਹੀ ਮਹਿ ਪਚਾ।
ਪਚਾ ਪੋਲਾ ਬੋਲਣਾ।
ਹੋਆ ਤਪਾਵਸ ਧਰਮ ਕਾ ਨਾਨਕ ਦਰ ਸੱਚਾ।
ਦਖਣੇ ਮਹੱਲਾ ਪੰਜਵਾ। ਪ੍ਰਭਾਤੇ ਪ੍ਰਭ ਨਾਮ ਜਪ, ਗੁਰ ਕੇ ਚਰਨ ਧਿਆਇ। ਜਨਮ ਮਰਨ ਮਲ ਉਤਰੈ, ਸੱਚੇ ਕੇ ਗੁਣ ਗਾਏ। ਮਹੱਲਾ ਪੰਜਵਾ। ਦੇਹ ਅੰਧਾਰੀ ਅੰਧ, ਸੁੰਨੀ ਨਾਮ ਵਿਹੂਣੀਆ।
ਸੁੰਨੀ ਨਾਮ ਵਿਹੂਣੀਆਂ।
ਨਾਨਕ ਸਫਲ ਜਨਮ, ਜੈ ਘਟ ਉਠਾ ਸਚ ਧਣੀ। ਮਹੱਲਾ ਪੰਜਵਾ। ਲੋਇਨ ਲੋਈ ਡਿਠ, ਪਿਆਸ ਨਾ ਬੁੱਝੈ ਮੂੰਹ ਘਣੀ।
ਨਹੀਂ, ਪਿਆਸ ਨਾ ਬੁਝੈ ਮੂੰਹ ਘਣੀ। ਲੋਇਨ ਲੋਈ ਡਿਠ, ਇੱਥੇ ਵਿਸਰਾਮ ਹੈ। ਪਿਆਸ ਨਾ ਬੁਝੈ, ਬੁਝੈ ਪੋਲਾ ਬੋਲਣਾ, ਪਿਆਸ ਨਾ ਬੁਝੈ ਮੂੰਹ ਘਣੀ।
ਲੋਇਨ ਲੋਈ ਡਿਠ, ਪਿਆਸ ਨਾ ਬੁਝੈ ਮੂੰਹ ਘਣੀ। ਨਾਨਕ ਸੇ ਅਖੜੀਆ ਬਿਆਨ, ਜਿਨੀ ਡਸੰਦੋ ਮਾ ਪਿਰੀ।
ਹਾਂ, ਮਾ ਪਿਰੀ। ਨਾਨਕ ਸੇ ਅਖੜੀਆ ਬਿਆਨ, ਇੱਥੇ ਵਿਸਰਾਮ, ਜਿਨੀ ਡਿਸੰਦੋ ਮਾ ਪਿਰੀ।
ਪੌੜੀ। ਜੇਨ ਜਾਨ ਗੁਰਮੁਖ ਸੇਵਿਆ, ਤੇਨ ਸਭ ਸੁਖ ਪਾਈ। ਉਹ ਆਪ ਤਰਿਆ ਕੁਟੰਬ ਸਿਓ, ਸਭ ਜਗਤ ਤਰਾਈ। ਓਨ ਹਰ ਨਾਮਾ ਧਨ ਸੰਚਿਆ, ਸਭ ਤਿਖਾ ਬੁਝਾਈ। ਓਨ ਛੱਡੇ ਲਾਲਚ ਦੁਨੀ ਕੇ।
ਹਾਂ, ਇਹ ਓਨ ਹੀ ਉਚਾਰਨ ਕਰਨਾ ਹੈ, ਓਨ ਨਹੀਂ ਕਹਿਣਾ। ਓਨ ਛੱਡੇ ਲਾਲਚ ਦੁਨੀ ਕੇ।
ਅੰਤਰ ਲਿਵ ਲਾਈ। ਓਸ ਸਦਾ ਸਦਾ ਘਰ ਆਨੰਦ ਹੈ।
ਹਾਂ, ਉਸ ਉਚਾਰਨ ਕਰਨਾ, ਉਸ ਨਹੀਂ ਕਹਿਣਾ। ਉਸ ਕਾ ਸਦਾ ਸਦਾ ਘਰ ਆਨੰਦ ਹੈ।
ਹਰ ਸਖਾ ਸਹਾਈ। ਓਨ ਵੈਰੀ ਮਿੱਤਰ ਸਮ ਕੀਤਿਆ।
ਹਾਂ, ਓਨ ਵੈਰੀ ਮਿੱਤਰ ਸਮ ਕੀਤਿਆ।
ਸਭ ਨਾਲ ਸੁਭਾਈ।
ਸੁਭਾਈ।
ਸਭ ਨਾਲ ਸੁਭਾਈ ਹੋਆ ਉਹੀ ਅਲ ਜਗ ਮਹਿ।
ਹੋਆ ਉਹੀ ਆਲ, ਇੱਥੇ ਠਮਕ ਲਾ ਦੇਣੀ ਹੈ, ਆਲ ਪੋਲਾ ਬੋਲਣਾ, ਜਗ ਮਹਿ, ਇੱਥੇ ਵਿਸਰਾਮ ਹੈ।
ਗੁਰ ਗਿਆਨ ਜਪਾਈ ਪੂਰਬ ਲਿਖਿਆ ਪਾਇਆ ਹਰ ਸਿਉ ਬਣ ਆਈ।
ਦੱਖਣੇ ਮਹੱਲਾ ਪੰਜਵਾ। ਸੱਚ ਸੁਹਾਵਾ ਕਾਢੀਐ ਕੂੜੈ ਕੂੜੀ ਸੋਏ। ਨਾਨਕ ਵਿਰਲੇ ਜਾਣੀਐ ਜੇਨ ਸੱਚ ਪੱਲੇ ਹੋਏ। ਮਹੱਲਾ ਪੰਜਵਾ। ਸੱਜਣ ਮੁਖ ਅਨੂਪ ਅਠੇ ਪਹਿਰ ਨਿਹਾਲਸਾ। ਸੁੱਤੜੀ ਸੋ ਸਹੁ ਡਿਠ ਤੈ ਸੁਪਨੇ ਹਉ ਖੰਨੀਐ। ਇਹ ਵਿਸਰਾਮ। ਸੁੱਤੜੀ ਇੱਥੇ ਯਮਕ ਲਾ ਦੇਣੀ ਹੈ। ਸੋ ਸਹੁ ਡਿਠ ਇੱਥੇ ਵਿਸਰਾਮ ਹੈ। ਤੈ ਸੁਪਨੇ ਹਉ ਖੰਨੀਐ। ਮਹੱਲਾ ਪੰਜਵਾ। ਸੱਜਣ ਸੱਚ ਪਰਖ ਮੁਖ ਅਲਾਵਣ ਥੂਥਰਾ। ਸੱਜਣ ਸੱਚ ਪਰਖ, ਇੱਥੇ ਵਿਸਰਾਮ, ਮੁਖ ਅਲਾਵਣ ਥੂਥਰਾ। ਮਨ ਮਝਾਹੂ ਲਖ ਤੁਧਹੁ ਦੂਰ ਨਾ ਸੋ ਪਿਰੀ। ਮਨ ਮਝਾਹੂ ਲੱਖ, ਲੱਖ ਪੋਲਾ ਬੋਲਣਾ ਹੈ, ਇੱਥੇ ਵਿਸਰਾਮ ਹੈ। ਤੁਧਹੁ ਦੂਰ ਨਾ, ਇੱਥੇ ਠਮਕ ਲਾ ਦੇਣੀ ਹੈ, ਸੋ ਪਿਰੀ। ਪੌੜੀ। ਧਰਤ ਆਕਾਸ ਪਾਤਾਲ ਹੈ ਚੰਦ ਸੂਰ ਬਿਨਾਸੀ। ਬਾਦਸ਼ਾਹ ਸਾਹ ਉਮਰਾਵ ਖਾਨ ਢਾਹੇ ਡੇਰੇ ਜਾਸੀ। ਰੰਗ ਤੁੰਗ ਗਰੀਬ ਮਸਤ ਸਭ ਲੋਕ ਸਿਧਾਸੀ। ਕਾਜੀ ਸੇਖ ਮਸਾਇਕਾ ਸਭੇ ਉਠ ਜਾਸੀ। ਪੀਰ ਪੈਕਾਬਰ ਔਲੀਏ ਕੋ ਥਿਰ ਨਾ ਰਹਾਸੀ। ਕੋ ਪਦ ਤੇ ਯਮਕ ਲਾ ਦੇਣੀ ਹੈ। ਰੋਜਾ ਬਾਗ ਨਿਵਾਜ ਕਤੇਬ ਵਿਣ ਬੁੱਝੇ ਸਭ ਜਾਸੀ। ਲੱਖ 84 ਮੇਦਨੀ ਸਭ ਆਵੈ ਜਾਸੀ। ਨਿਹਚਲ ਸੱਚ ਖੁਦਾਏ ਏਕ ਖੁਦਾਏ ਬੰਦਾ ਅਬਿਨਾਸੀ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਿਹਚਲ ਇੱਥੇ ਯਮਕ ਲਾ ਦੇਣੀ ਹੈ। ਸੱਚ ਖੁਦਾਏ ਏਕ ਇੱਥੇ ਵਿਸਰਾਮ, ਖੁਦਾਏ ਬੰਦਾ ਇੱਥੇ ਠਮਕ, ਅਬਿਨਾਸੀ।
ਦੱਖਣੇ ਮਹੱਲਾ ਪੰਜਵਾ। ਡਿੱਠੀ ਹੱਬ ਢੰਡੋਲ ਕਸ ਬਾਜ ਨਾ ਕੋਇ।
ਡਿੱਠੀ ਹੱਬ ਟੰਡੋਲ ਇੱਥੇ ਵਿਸਰਾਮ, ਹਿੱਕਸ ਬਾਜ ਨਾ ਕੋਏ।
ਆਓ ਸੱਜਣ ਤੂੰ ਮੁਖ ਲੱਗ, ਮੇਰਾ ਤਨ ਮਨ ਠੰਡਾ ਹੋਏ।
ਲੱਗ ਬਹੁਤਾ ਕਸ ਕੇ ਨਹੀਂ ਬੋਲਣਾ, ਲੱਗ।
ਦਰਮਿਆਨਾ ਜਿਹਾ ਬੋਲਣਾ। ਆਓ ਸੱਜਣ ਤੂੰ ਮੁਖ ਲੱਗ, ਮੇਰਾ ਮਨ ਤਨ ਠੰਡਾ ਹੋਏ, ਮੇਰਾ ਤਨ ਮਨ ਠੰਡਾ ਹੋਏ।
ਮਹੱਲਾ ਪੰਜਵਾ। ਆਸਕ ਆਸਾ ਬਾਹਰਾ, ਮੂ ਮਨ ਵੱਡੀ ਆਸ।
ਆਸਕ ਆਸਾ ਬਾਹਰਾ, ਇੱਥੇ ਵਿਸਰਾਮ। ਮੂੰਹ ਮਨ ਵੱਡੀ ਆਸ।
ਆਸ ਨਿਰਾਸਾ ਹਿੱਕ ਤੂ, ਹਉ ਬਲ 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 ਗਈ ਆਸ।
ਹੋ ਬਲ ਬਲ, ਇੱਥੇ ਠਮਕ, ਬਲ ਗਈਆਸ, ਇਕੱਠਾ ਪਾਠ ਬੋਲਣਾ ਹੈ।
ਮਹੱਲਾ ਪੰਜਵਾ। ਵਿਛੋੜਾ ਸੁਣੇ ਦੁੱਖ, ਵਿਣ ਡਿਠੇ ਮਰਿਓਦ।
ਇਹ ਦੁੱਖ ਪਦ ਤੇ ਵਿਸਰਾਮ ਲਾਉਣਾ। ਵਿਛੋੜਾ ਸੁਣੇ ਦੁੱਖ, ਵਿਣ ਡਿਠੇ ਮਰਿਓਦ।
ਬਾਜ ਪਿਆਰੇ ਆਪਣੇ, ਬਿਰਹੀ ਨਾ ਤੀਰੋਦ।
ਬਿਰਹੀ ਨਾ ਧੀ ਰੋਦ।
ਪੌੜੀ। ਤਟ ਤੀਰਥ ਦੇਵ ਦੇਵਾਲਿਆ।
ਤਾਟ ਤੀਰਥ ਦੇਵ ਦੇਵਾਲਿਆ, ਕੇਦਾਰ ਮਥੁਰਾ ਕਾਸੀ।
ਕੇਦਾਰ ਮਥੁਰਾ ਕਾਸੀ, ਕੋਟ ਤੇਤੀਸਾ ਦੇਵਤੇ।
ਕੋਟ ਤੇਤੀਸਾ ਦੇਵਤੇ।
ਸੁਣ ਇੰਦਰੈ ਜਾਸੀ।
ਸਾਣ ਇੰਦਰੈ ਜਾਸੀ, ਸੁਣ ਨੀ ਹੈ।
ਸਣ ਇੰਦਰੈ ਜਾਸੀ।
ਸਿਮਰਿਤ ਭਾਈ।
ਸਿਮਰਿਤ ਸ਼ਾਸਤਰ ਵੇਦ ਚਾਰ, ਖਟ ਦਰਸ ਸਮਾਸੀ।
ਖਾਟ ਪੋਲਾ ਬੋਲਣਾ ਹੈ। ਖਾਟ ਦਰਸ ਸਮਾਸੀ, ਪੋਲੀ ਜੀ ਆਵਾਜ਼ ਨਾਲ ਪੜਿਆ ਕਰ, ਘਰੋੜ ਕੇ ਨਾ ਪੜਿਆ ਕਰ ਪਤਾ ਨੂੰ।
ਪੋਥੀ ਪੰਡਿਤ ਗੀਤ ਕਵਿਤ।
ਕਵਿਤ ਪੋਲਾ, ਪੋਥੀ ਪੰਡਿਤ ਗੀਤ ਕਵਿਤ, ਇਹਨੂੰ ਕਵਿਤ ਨਹੀਂ ਕਹਿਣਾ ਹੈ।
ਕਵਤੇ ਭੀ ਜਾਸੀ। ਜਤੀ ਸਤੀ ਸੰਨਿਆਸੀਆ।
ਸੰਨਿਆਸੀਆ ਉੱਤੇ ਟਿੱਪੀ ਲੱਗੀ ਹੋਈ ਹੈ। ਜਤੀ ਸਤੀ ਸੰਨਿਆਸੀਆ।
ਜਤੀ ਸਤੀ ਸੰਨਿਆਸੀਆ ਸਭ ਕਾਲੈ ਵਾਸੀ। ਮੁਨ ਜੋਗੀ ਦਿਗੰਬਰਾ।
ਮੁੰਨ ਨਹੀਂ ਕਹਿਣਾ, ਮੋਨ, ਮੋਨ ਜੋਗੀ ਦਿਗੰਬਰਾ, ਇੱਥੇ ਵਿਸਰਾਮ।
ਜੰਮੈ ਸਣ ਜਾਸੀ।
ਜੰਮੈ ਨਹੀਂ ਕਹਿਣਾ, ਜਮੈ ਸਾਣ, ਪੋਲਾ ਬੋਲਣਾ, ਜਮੈ ਸਾਣ ਜਾਸੀ, ਜਮਾ ਦੇ ਨਾਲ।
ਜੋ ਦੀਸੈ ਸੋ ਵਿਣਸਣਾ, ਸਭ ਬਿਨਸ ਬਿਨਾਸੀ। ਥਿਰ ਪਾਰ ਬ੍ਰਹਮ ਪਰਮੇਸ਼ਰੋ, ਸੇਵਕ ਥਿਰ ਹੋਸੀ।
ਸ਼ਲੋਕ ਦੱਖਣੇ ਮਹੱਲਾ ਪੰਜਵਾ।
ਹਾਂ, ਡੱਖਣੇ ਮਹੱਲਾ ਨਹੀਂ ਕਹਿਣਾ, ਇਸ ਤਰ੍ਹਾਂ ਨਖੀਰ ਕੇ ਹੀ ਪੜ੍ਹਨਾ ਹੈ। ਸ਼ਲੋਕ ਡੱਖਣੇ ਮਹੱਲਾ ਪੰਜਵਾ, ਡੱਖਣੇ ਤੇ ਵਿਸਰਾਮ ਲਾਓ।
ਸੈ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁੱਖਿਆ।
ਸੈ ਨੰਗੇ ਨਹਿ ਨੰਗ, ਇੱਥੇ ਵਿਸਰਾਮ। ਭੁੱਖੇ ਲੱਖ ਨਾ ਭੁੱਖਿਆ, ਇਸ ਤਰ੍ਹਾਂ ਭੁੱਖੇ।
ਦੁਖੇ ਕੋੜ ਨਾ ਦੁੱਖ।
ਦੁੱਖੇ ਕੋੜ, ਇੱਥੇ ਠਮਕ, ਨਾ ਦੁੱਖ, ਇੱਥੇ ਵਿਸਰਾਮ।
ਨਾਨਕ ਪਿਰੀ ਪਿਖੰਦੋ ਸੁਭ ਦਿਸ਼ਟ।
ਨਾਨਕ ਪਿਰੀ ਪਿਖੰਦੋ, ਇੱਥੇ ਠਮਕ, ਸੁਭ ਦਿਸ਼ਟ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।